ਪੰਜਾਬ ਦੇ ਸਿੱਖਿਆ ਮੰਤਰੀ Harjot Bains ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੀ ਸਜ਼ਾ ਮੁਤਾਬਕ ਗਲੀਆਂ ਦੀ ਸਫਾਈ ਕਰਨ 'ਚ ਜੁਟ ਗਏ ਨੇ। Harjot Bains ਨੂੰ ਅਕਾਲ ਤਖਤ ਦੇ ਸਿੱਖ ਸਾਹਿਬਾਨਾਂ ਵੱਲੋਂ ਸੁਣਾਈ ਸਜ਼ਾ ਅਨੁਸਾਰ tankhaiya karar ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਸਜ਼ਾ ਸੁਣਾਈ ਗਈ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ Harjot Bains ਗਲੀਆਂ ਦੀ ਸਫਾਈ ਦੌਰਾਨ ਗਲੀਆਂ 'ਚੋਂ ਫੈਲਿਆ ਹੋਇਆ ਕੂੜਾ ਚੁੱਕ ਰਹੇ ਨੇ। ਇੱਕ ਹੋਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ Harjot Bains ਗੁਰੂ ਘਰ ਦੇ ਅੰਦਰ ਜ਼ਮੀਨ ਤੇ ਬੈਠੇ ਹੋਏ ਵੀ ਨਜ਼ਰ ਆ ਰਹੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ।
ਪਿੱਛੇ ਹੋ ਯਾਰ।
ਭਾਜੀ ਅੱਗੋਂ ਪਰੇ ਹੋ ਜਾਓ ਸਰ, ਸਰ
ਭਾਈ ਪਿੱਛੇ ਹੋ ਮਾੜਾ ਜਿਹਾ, ਤੁਸੀਂ ਤੇ ਵਿੱਚੋਂ
ਤੁਸੀਂ ਹਟ ਜਾਓ ਸਰ।
ਸਰ ਅੱਗੋਂ ਪਰੇ ਹੋ ਬਾਅਦ ਮੰਤਰੀ Harjot Bains ਇਸ ਵੇਲੇ ਅੰਮ੍ਰਿਤਸਰ ਦੀਆਂ ਉਹਨਾਂ ਪੁਰਾਤਨ ਗਲੀਆਂ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ, ਜਿੱਥੇ ਕਿਸੇ ਸਮੇਂ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਤੇ ਉਹ ਬਾਜ਼ਾਰ ਦੂਰ, ਕਿਉਂਕਿ ਬੰਦਾ ਪਿੰਡ ਜੋ ਹੈ ਸ਼ਹਿਰ ਦੇ ਬਿਲਕੁਲ ਬਾਹਰੋਂ ਬਾਹਰ, ਉੱਥੇ ਉਹ ਗੁਰਦੁਆਰਾ ਸਾਹਿਬ ਸਥਿਤ ਨੇ।
ਯਾਰ, ਤੁਸੀਂ ਖਲੋ ਜਾਓ ਇੱਕ ਮਿੰਟ। ਥੋੜਾ ਸਾਈਡ ਤੇ
ਪਰ ਇਹ ਗੁਰੂ ਤੇਗ ਬਹਾਦਰ ਜੀ ਦਾ ਤਾਂ ਇਸੇ ਕਰਕੇ ਹੀ ਅਕਾਲ ਤਖਤ ਸਾਹਿਬ ਦੀ
ਦੱਸ ਦੇਈਏ ਕਿ Harjot Bains ਨੂੰ ਅਕਾਲ ਤਖਤ ਦੇ ਜਥੇਦਾਰ ਵੱਲੋਂ ਸੰਮਨ ਜਾਰੀ ਕੀਤਾ ਗਿਆ ਸੀ, ਜਿਸ ਦੀਆਂ ਚਲਦਿਆਂ ਅੱਜ ਸਵੇਰੇ Harjot Bains Sridarbarsahib ਪਹੁੰਚੇ, ਜਿੱਥੇ ਉਹਨਾਂ ਨੂੰ tankhaiya karar ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਚੌਵੀ ਜੁਲਾਈ ਨੂੰ ਸ਼੍ਰੀਨਗਰ 'ਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਮਨਾਇਆ ਗਿਆ ਸੀ, ਜਿਸ ਦੀਆਂ ਚਲਦਿਆਂ ਸ਼ਹੀਦੀ ਸਮਾਗਮ 'ਚ ਭਾਈ ਬੀਰ ਸਿੰਘ ਵੱਲੋਂ ਦਿੱਤੀ ਪੇਸ਼ਕਾਰੀ 'ਚ ਅਸ਼ਲੀਲ ਗੀਤ ਗਾਏ ਗਏ ਤੇ ਉੱਥੇ ਮੌਜੂਦ ਲੋਕੀ ਵੀ ਭੰਗੜਾ ਪਾਉਣ ਲੱਗ ਗਏ, ਜਿਸ ਨਾਲ ਸਿੱਖ ਪੰਥ ਨੂੰ ਭਾਰੀ ਠੇਸ ਪਹੁੰਚੀ ਹੈ। ਜ਼ਿਕਰ ਖਾਸ ਹੈ ਕਿ ਉਸ ਸਮੇਂ ਪ੍ਰੋਗਰਾਮ 'ਚ Harjot Bains ਵੀ ਸ਼ਾਮਲ ਸਨ, ਪਰ ਉਹਨਾਂ ਵੱਲੋਂ ਉੱਥੇ ਮੌਜੂਦ ਲੋਕਾਂ ਨੂੰ ਨਹੀਂ ਰੋਕਿਆ ਗਿਆ। ਇਸ ਗੱਲ ਤੇ ਅਕਾਲ ਤਖਤ ਦੇ jathedar kuldeep singh gargaj ਵੱਲੋਂ Harjot Bains ਨੂੰ ਸੰਮਨ ਜਾਰੀ ਕਰ ਛੇ ਅਗਸਤ ਨੂੰ ਦਰਬਾਰ ਸਾਹਿਬ ਵਿਖੇ ਪੇਸ਼ ਹੋਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਅੱਜ Harjot Bains ਸ਼੍ਰੀ ਦਰਬਾਰ ਸਾਹਿਬ ਪੇਸ਼ ਹੋਏ, ਜਿੱਥੇ ਉਹਨਾਂ ਨੂੰ ਇਹ ਧਾਰਮਿਕ ਸਜ਼ਾ ਸੁਣਾਈ ਗਈ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।